ਉੱਚੀ ਗੱਤ ਮਸਲਾ ਇਹ ਹੋਣੀ ਇੱਕ ਮਿੰਟ ਯਾਰ ਉਹ ਗੁਰਤੇਜ ਕੋਣ ਹੈ ਜੀ ਤੇਜ ਕੋਣ ਹੈ ਜੀ ਸਾਜੀ ਵਾਰ ਤਾਂ ਤੁਸੀਂ ਹੀ ਤੇ ਬਾਈ ਜੀ ਕੀ ਮਸਲਾ ਕੀ ਸੀ ਬਾਈ ਮਸਲਾ ਕੀ ਸੀ ਬਾਈ ਹੋਇਆ ਕੀ ਹੈ ਯਾਰ ਬਾਈ ਚਲੋ ਜੀ ਬਾਈ ਮਸਲਾ ਕੀ ਚ ਪਹਿਲਾਂ ਵੀ ਕਰਿਆ ਕੋ ਪਿਸਟਲ ਨਾਲ ਕਾਂਡ ਗਈ ਬਾਈ ਜੀ ਮਸਲਾ ਕੀ ਸੀ ਥੋੜਾ ਦੱਸ ਦਿਓ ਤੁਹਾਡੀ ਗੱਲ ਆ ਜੇਗੀ ਸਾਹਮਣੇ ਤੁਹਾਡਾ ਪੱਖ ਰੱਖੋ ਜੇਗਾ ਮੈਂ ਗੁਰਤੇਜ ਜੀ ਹੈਵੀ ਕਰ ਰਹੇ ਹੋ 1 ਰੁਪਏ ਪੁਰਸ ਵਾਲਾ ਬੰਲਾ ਦੇਖੋ ਤੁਸੀਂ ਆਪਣੀ ਗੱਲ ਕਰੋ ਦਸ ਹਜ਼ਾਰ ਥੋੜੀ ਜੀ ਦਗਾਵਾ ਹੈ ਕਾਹਦੇ ਕਿ ਤੁਹਾਨੂੰ ਵੈਸੀ ਫੜ ਲਿਆ ਗਰਿਆ ਨਹੀਂ ਕਿੱਥੋਂ ਰਹਿਣ ਵਾਲੇ ਆ ਬਾਈ ਆਰਮੀ ਚੋਂ ਆਏ ਹੋਏ ਤੁਸੀਂ ਕਿੱਥੇ ਕਿੱਥੇ ਪਹਿਲਾਂ ਕਰਿਆ ਕੁਛ ਪਿਸਟਲ ਜਿਹੜਾ ਤੁਸੀਂ ਲਿਆ ਸੀ ਕੁਝ ਹੋਰ ਕਾਰਡ ਵੀ ਕਰਿਆ ਬੱਚਿਆਂ ਦੀ ਗੱਲ ਸੀ ਕੀ ਗੱਲ ਕੀ ਸੀ ਗਨ ਬੱਚੇ ਲਈ ਸੀ ਪਿਸਟਲ ਕੋਈ ਪਹਿਲਾਂ ਵੀ ਕਰਿਆ ਕਾਹਦੇ ਦੇ ਨਾਲ ਇੱਧਰ ਕੀ ਮਸਲਾ ਹੋ ਗਿਆ ਤਾਂ ਵੀ ਇਹ ਕਾਂਡ ਕੀਤਾ ਫਿਰ ਇੱਧਰ ਨਾਲ ਕੀ ਲੈਣਾ ਦੇਣਾ ਸੀਗਾ ਜਿਹੜਾ ਗੱਡੀ ਸੀਗੀ ਗੱਡੀ ਕਿੱਥੋਂ ਲਈ ਤੁਸੀਂ ਜਿਹੜੀ ਨੰਬਰ ਵੀ ਚੇਂਜ ਕਰਿਆ ਹੋਇਆ ਸੀ ਚਲ ਬਾਈ ਜੀ ਹਾਂਜੀ ਬਾਈ ਜੀ ਦੱਸ ਤੋ ਕੁਛ ਦੱਸਣਾ ਚਲ ਬਾਈ ਜੀ ਹੋ ਗਿਆ ਚਲ ਇਸ ਤਰੀਕ ਨੂੰ ਪ੍ਰੀਤ ਕਲੋਨੀ ਵਿੱਚ ਇੱਕ ਦਿਨ ਵੇਲੇ ਜਿਹੜਾ ਹੈਗਾ ਰੋਬਰੀ ਦਾ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਮੋਡਲੀ ਜਿਹੜੀ ਆਪਣੇ ਕੋਲ ਇਨਫੋਰਮੇਸ਼ਨ ਆਈ ਸੀਗੀ ਉਹਦੇ ਵਿੱਚ ਹੈ ਸੀਗਾ ਕਿ ਦੋ ਬੰਦੇ ਜਿਹੜੇ ਹੈਗੇ ਨੇ ਉਹਨਾਂ ਨੇ ਘਰ ਵਿੱਚ ਇਸ ਬਿਹਾਫ ਤੇ ਕਿ ਉਹ ਕੋਈ ਘਰ ਵੇਖਣਾ ਚਾਹੁੰਦੇ ਨੇ ਖਰੀਦਣਾ ਚਾਹੁੰਦੇ ਹੈਗੇ ਨੇ ਆ ਕਰਕੇ ਘਰ ਵਿੱਚ ਐਂਟਰੈਂਸ ਕੀਤੀ ਔਰ ਵੈਪਨ ਦੀ ਨੋਕ ਤੇ ਜਿਹੜਾ ਹੈਗਾ ਰੋਬਰੀ ਕੀਤੀ ਸੀ ਜਿਹਦੇ ਵਿੱਚ ਕੁਝ ਕੈਸ਼ ਤੇ ਦੋ ਡਾਇਮੰਡ ਰਿੰਗਸ ਇੱਕ ਜਿਹੜਾ ਹੈਗਾ ਆਪਣਾ ਕੜਾ ਔਰ ਕੁਝ ਜਿਹੜਾ ਹੈਗਾ ਸਮਾਨ ਹੋਰ ਸੀਗਾ ਜਿਹੜਾ ਉਹ ਰੋਬਰੀ ਕਰਕੇ ਲੈ ਗਏ ਸੀ ਉਹਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹਦੇ ਵਿੱਚ ਆਪਣੀ ਨਾਲ ਸੀਆਈਏ ਦੀ ਟੀਮ ਤੇ ਐਸ ਐਚ ਓ ਸਾਹਿਬ ਦੀ ਟੀਮ ਜਿਹੜੀ ਹੈਗੀ ਉਹਨਾਂ ਨੇ ਲੱਗ ਕਰਕੇ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਉਨ੍ਹਾਂ ਦੀ ਚੈਕਿੰਗ ਕੀਤੀ ਔਰ ਨਾਲ ਦੇ ਨਾਲ ਜਿਹੜਾ ਆਪਣੇ ਇਨਫੋਰਮੇਸ਼ਨ ਸੀਗੀ ਉਹਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ ਔਰ ਤਫਤੀਸ਼ ਵਿੱਚ ਜਿਹੜਾ ਹੈਗਾ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਸੁਖਵਿੰਦਰ ਸਿੰਘ ਕੰਪਲੇਨੈਂਟ ਹੈਗਾ ਉਹਦੇ ਬਿਆਨ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਉਸ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਇੱਕ ਲੇਡੀ ਦੇ ਨਾਲ ਜਿਹੜਾ ਹੈਗਾ ਨਾਮ ਰਿਵੀਲ ਹੋਇਆ ਜਿਸ ਤੋਂ ਪਤਾ ਲੱਗਾ ਕਿ ਇਹ ਲੇਡੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀਗੇ ਔਰ ਉਹ ਇੱਕ ਜਿਹੜੀ ਲੇਡੀ ਹੈਗੀ ਹੈ ਉਹਨੇ ਇੱਕ ਚੈੱਕ ਤੇ ਇੱਕ ਜਿਹੜਾ ਖਾਲੀ ਕਾਗਜ਼ ਸੀਗਾ ਉਹ ਇਹਦੇ ਕੋਲ ਦਿੱਤਾ ਸੀਗਾ ਜਿਹਦੇ ਕਰਕੇ ਇਹ ਬਲੈਕਮੇਲ ਵੀ ਕਰਦਾ ਸੀਗਾ ਔਰ ਕਈ ਵਾਰੀ ਇਹਨੂੰ ਬਾਹਰ ਵੀ ਲੈ ਕਰਕੇ ਗਿਆ ਹੈਗਾ ਉਹ ਜਿਹੜੀ ਲੇਡੀ ਸੀਗੀ ਅੱਗੇ ਉਹਦਾ ਇੱਕ ਗੁਰਤੇਜ ਸਿੰਘ ਹੈਗਾ ਪਟਿਆਲੇ ਦਾ ਰਹਿਣ ਵਾਲਾ ਐਕਸ ਫੌਜੀ ਹੈਗਾ ਉਹਦੇ ਨਾਲ ਇਹਦੇ ਰਿਲੇਸ਼ਨ ਬਣ ਗਏ ਉਹਨੇ ਸਾਰੀਆਂ ਗੱਲਾਂ ਉਹਨੂੰ ਰਿਵੀਲ ਕਰਤੀਆਂ ਔਰ ਉਹਨੇ ਦੱਸਿਆ ਕਿ ਚੈੱਕ ਤੇ ਮੈਂ ਵਾਪਸ ਲੈ ਲਿਆ ਹੈਗਾ ਬਟ ਜਿਹੜਾ ਉਹ ਖਾਲੀ ਕਾਗਜ਼ ਹੈਗਾ ਉਹ ਅਜੇ ਵੀ ਜਿਹੜਾ ਹੈ ਉਹ ਸੁਖਵਿੰਦਰ ਸਿੰਘ ਕੋਲ ਰੱਖਿਆ ਹੋਇਆ ਹੈ ਤੋਂ ਉਸ ਕਾਗਜ਼ ਨੂੰ ਲੈਣ ਵਾਸਤੇ ਜਿਹੜਾ ਹੈਗਾ ਔਰ ਉਹਨੂੰ ਇਨਸਾਫ ਦਿਵਾਉਣ ਵਾਸਤੇ ਕਿ ਜਿਹੜੀ ਹਰੈਸਮੈਂਟ ਉਹਦੀ ਹੋ ਰਹੀ ਸੀਗੀ ਉਸ ਸੀਜ ਵਾਸਤੇ ਇਹਨੇ ਗੁਰਤੇਜ ਨੇ ਕਿਹਾ ਕਿ ਮੈਂ ਤੈਨੂੰ ਇਨਸਾਫ ਦਿਵਾਉਂਗਾ ਔਰ ਉਹ ਸਾਰਾ ਕੁਝ ਲੈ ਕਰਕੇ ਔਰ ਇੱਕ ਪੈਟੋਏ ਪਿਸਟਲ ਜਿਹੜਾ ਹੈਗਾ ਇਹਨੇ ਅਨੰਦਪੁਰ ਸਾਹਿਬ ਤੋਂ ਪ੍ਰੋਕਿਊਰ ਕੀਤਾ ਉਹ ਲੈ ਕਰਕੇ ਇਹਦੇ ਘਰ ਆ ਕਰਕੇ ਕਿਉਂਕਿ ਉਹਨੂੰ ਸਾਰਾ ਕੁਝ ਪਤਾ ਸੀਗਾ ਕਿ ਇਹਨੇ ਪ੍ਰੋਪਰਟੀਆਂ ਆਪਣੀ ਸੇਲ ਤੇ ਲਾਈਆਂ ਹੋਈਆਂ ਨੇ ਕੁਝ ਪ੍ਰੋਪਰਟੀ ਪਹਿਲਾਂ ਵੇਚ ਵੀ ਚੁੱਕਿਆ ਹੈ ਕੁਝ ਪੈਸੇ ਇਹਦੇ ਕੋਲ ਹੈਗੇ ਨੇ ਉਹ ਅੰਦਰ ਜਾ ਕਰਕੇ ਇਹਨਾਂ ਨੇ ਖੋਹੀਤੀ ਔਰ ਖੋ ਕਰਨ ਤੋਂ ਵਿੱਚ ਇਹ ਧਮਕੀ ਵੀ ਦੇ ਕਰਕੇ ਗਏ ਕਿ ਇਹ ਜੜੀ ਪੈਸੇ ਤੇਰੇ ਕੋਲ ਹੈਗੇ ਨੇ ਉਹ ਸਾਾਨੂੰ ਜਿਹੜਾ ਹੈਗਾ ਦੋ ਦਿਨਾਂ ਵਿੱਚ ਦੇ ਇਹ ਗੱਲਾਂ ਇਹਨੇ ਸ਼ੁਰੂਆਤ ਵਿੱਚ ਲੁਕੋਈਆਂ ਬਾਅਦ ਵਿੱਚ ਸੁਖਵਿੰਦਰ ਸਿੰਘ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਸਾਰਾ ਕੁਝ ਰਿਵੀਲ ਕੀਤਾ ਔਰ ਜਿਹੜੇ ਇਹ ਬੰਦੇ ਸੀਗੇ ਗੁਰਤੇਜ ਸਿੰਘ ਤੇ ਸੁਨੀਲ ਜਿਹੜੇ ਪਟਿਆਲੇ ਦੇ ਰਹਿਣ ਵਾਲੇ ਹੈਗੇ ਨੇ ਜਿਹੜੇ ਕਿ ਉਸ ਲੇਡੀ ਦੇ ਨਾਲ ਕਨੈਕਟਡ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਹਦਾ ਉਹਨਾਂ ਦੇ ਕੋਲੋਂ ਜਿਹੜਾ ਸਮਾਨ ਖੋਇਆ ਗਿਆ ਸੀਗਾ ਉਹ ਵੀ ਰਿਕਵਰ ਕਰ ਲਿਆ ਗਿਆ ਜਿਹੜੀ ਟॉय ਪਿਸਟਲ ਸੀਗੀ ਉਹ ਵੀ ਰਿਕਵਰ ਕਰ ਲਈ ਗਈ ਹੈ ਸਰ ਇਹਦੇ ਉੱਤੇ ਦੇਖੋ ਜੀ ਹਜੇ ਇਹ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਔਰ ਇਹਨਾਂ ਦੀ ਗ੍ਰਿਫਤਾਰੀ ਪਾ ਲਈ ਗਈ ਹੈ ਹੁਣ ਕੋਰਟ ਵਿੱਚ ਪੇਸ਼ ਕਰਾ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈਗੀ ਇੰਟਰੋਗੇਸ਼ਨ ਨਿਊ ਪ੍ਰੋਸੀਜਰ ਦੇ ਥਰੂ ਕੀਤੀ ਜਾਊਗੀ ਰਿਮਾਂਡ ਲੈ ਕਰਕੇ ਔਰ ਉਹਦੇ ਚ ਜਿਹੜੇ ਵੀ ਫੈਕਟਸ ਆਪਣੇ ਕੋਲ ਸਾਹਮਣੇ ਆਉਂਦੇ ਨੇ ਤਫਤੀਸ਼ ਦੌਰਾਨ ਉਹਨਾਂ ਦੇ ਬੇਸ ਤੇ ਜਿਹਦੇ ਜਿਹਦੇ ਖਿਲਾਫ ਕਾਰਵਾਈ ਬਣਦੀ ਹੈਗੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੋ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਗੁਰਤੇਜ ਸਿੰਘ ਹੈਗਾ ਔਰ ਇੱਕ ਜਿਹੜਾ ਹੈਗਾ ਸੁਨੀਲ ਕੁਮਾਰੇਗਾ। ਸਰ ਹਜੇ ਤੱਕ ਵਾਹਿ ਜੀ ਨਹੀਂ ਹਜੇ ਦੋ ਬੰਦਿਆਂ ਦੇ ਖਿਲਾਫ ਹੀ ਪਰਚਾ ਦਰਜ ਜਿਹੜਾ ਹੈਗਾ ਇਹਨਾਂ ਦੀ ਅਰੈਸਟ ਪਾਈ ਗਈ ਹੈ। ਮੈਂ ਤੁਹਾਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੀਜਰ ਹੁੰਦਾ ਹੈਗਾ ਐਸਟੈਬਲਿਸ਼ਡ ਬਾਏ ਲਾ ਉਹਨੂੰ ਫੋਲੋ ਕਰਦੇ ਆਂ ਹੈ ਸਭ ਤੋਂ ਪਹਿਲਾ ਸਾਡਾ ਕੰਮ ਹੁੰਦਾ ਹੈ ਕਿ ਇਹਨਾਂ ਨੂੰ ਆਪਾਂ ਕੋਰਟ ਵਿੱਚ ਪੇਸ਼ ਕਰੀਏ। ਵੋਟੇ ਪੇਸ਼ ਕਰਾ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਲਈਏ ਔਰ ਫਿਰ ਅਗਲੀ ਜਿਹੜੀ ਹੈਗੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ ਜਿਹੜੇ ਸੁਖਵਿੰਦਰ ਸਿੰਘ ਇਨੀਸ਼ੀਅਲ ਇਨਵੈਸਟੀਗੇਸ਼ਨ ਇਹ ਹੀ ਦੱਸਦੀ ਹੈਗੀ ਹੈ ਕਿ ਜਿਹੜਾ ਜੋ ਮੋਡਲਾ ਬਿਆਨ ਹੁਦਾ ਹੈਗਾ ਉਹਦੇ ਸਾਰੇ ਫੈਕਟ ਉਹਨੇ ਨਹੀਂ ਦੱਸੇ ਹੈਗੇ ਨੇ ਔਰ ਕੁਝ ਚੀਜ਼ਾਂ ਲੁਕੋਈਆਂ ਨੇ ਇਸ ਤੋਂ ਇਲਾਵਾ ਮੀਡੀਆ ਦੇ ਨਾਲ ਵੀ ਉਹਨੇ ਗਲਤ ਤਰੀਕੇ ਦੇ ਨਾਲ ਜਿਹੜਾ ਹੈਗਾ ਸਾਂਝਾ ਕੀਤਾ ਹੈਗਾ ਮੈਂ ਤੁਹਾਡੇ ਸਾਰਿਆਂ ਨੂੰ ਇਹ ਹੀ ਆਸ਼ਵਾਸਾ ਦਿਨਾ ਚਾਹੁੰਦਾ ਕਿ ਜਿਹੜਾ ਕਾਰਵਾਈ ਜਿਹਦੇ ਖਿਲਾਫ ਬਣਦੀ ਹੈਗੀ ਫੈਕਟਸ ਲੁਕਾਉਣ ਦੀ ਉਹ ਵੀ ਆਪਾਂ ਕਰਾਂਗੇ ਔਰ ਚੁਕਿ ਇਹ ਸੈਂਸੇਸ਼ਨਲ ਕ੍ਰਾਈਮ ਹੈਗਾ ਦਿਨ ਵੇਲੇ ਇੱਕ ਰਿਹਾਈਸ਼ੀ ਇਲਾਕੇ ਵਿੱਚ ਰੋਬਰੀ ਤਾਂ ਹੋਣਾ ਬਹੁਤ ਵੱਡੀ ਵੱਡਾ ਕ੍ਰਾਈਮ ਹੁੰਦਾ ਹੈਗਾ ਸਾਡੀ ਟੀਮ ਨੇ ਪੁਲਿਸ ਟੀਮ ਨੇ ਕਾਫੀ ਚੰਗਾ ਕੰਮ ਕਰਦਿਆ ਹੋਇਆ ਜਿਹੜਾ ਕੇਸ ਟ੍ਰੇਸ ਕੀਤਾ ਹੈਗਾ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਹੁਣ ਅੱਗੇ ਤਫ਼ਤੀਸ਼ ਜਿਹੜੀ ਹੈਗੀ ਉਹ ਚੱਲਦੀ ਪਈ ਹੈਗੀ ਹੈ ਜਿਹੜੇ ਫੈਕਟਸ ਕਨਕਾਕ ਕੀਤੇ ਗਏ ਨੇ ਬਣਾਏ ਗਏ ਨੇ ਜਾਂ ਛੁਪਾਏ ਗਏ ਨੇ ਉਹਨਾਂ ਦੇ ਬਿਅਸਤੇ ਜੋ ਵੀ ਕਾਰਵਾਈ ਬਣਦੀ ਹੋਗੀ ਆਪਾਂ ਕਰਾਂਗੇ ਇਹ ਦੋ ਬੰਦੇ ਹਜੇ ਤਾਂ ਦੋ ਹੀ ਬੰਦੇ ਗ੍ਰਿਫਤਾਰ ਹੋਏ ਨੇ ਔਰ ਬਾਕੀ ਅਗਲੀ ਤਫ਼ਤੀਸ਼ ਜਿਹੜੀ ਹੈਗੀ ਹੈ ਉਹਨੂੰ ਲੇਡੀ ਜਿਹੜੀ ਹੈਗੀ ਉਹਨੂੰ ਵੀ ਆਪਾਂ ਸ਼ਾਮਲ ਤਫ਼ਤੀਸ਼ ਕਰਾਂਗੇ ਔਰ ਜੋ ਵੀ ਫੈਕਟਸ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਆਪਾਂ ਉਸ ਦੇ ਹਿਸਾਬ ਨਾਲ ਕਰਾਂਗੇ ਕੋਈ ਇਹਦੇ ਵਿੱਚ 127 ਔਰ 309 331 ਔਰ 351 ਜਿਹੜਾ ਹੈ ਭਾਰਤੀ ਨਿਆਂ ਸੰਹਿਤਾ ਲੱਗਿਆ ਹੈਗਾ ਇਹ ਬੇਸਿਕਲੀ ਜਿਹੜੇ ਪੁਰਾਣੇ ਸ ਔਰ ਘਰ ਵਿੱਚ ਐਂਟਰ ਕਰਨ ਦੇ ਜਿਹੜਾ ਹੈਗਾ ਮਤਲਬ ਜਿਸ ਤਰ੍ਹਾਂ 452 ਵਗੈਰਾ ਆਪਾਂ ਲਾਂਦੇ ਹੁੰਦੇ ਸੀਗੇ ਉਹ ਸਾਰੇ ਸੈਕਸ਼ਨਸ ਹੈਗੇ ਨੇ ਔਰ ਇਸ ਤੋਂ ਇਲਾਵਾ ਹੁਣ ਨਵੇਂ ਫੈਕਟ ਜਿਹੜੇ ਸਾਹਮਣੇ ਆਏ ਨੇ ਉਸ ਹਿਸਾਬ ਨਾਲ ਹੋਰ ਵੀ ਕੁਝ ਇਹਦੇ ਚ ਆਪਾਂ ਵਾਧਾ ਜੁਰਮ ਕਰਾਂਗੇ ਕਾਂਸਪੀਰੇਸੀ ਦਾ ਅਗਰ ਕੋਈ ਗੱਲ ਆਉਂਦੀ ਹੈਗੀ ਤਾਂ ਉਹਦੇ ਹਿਸਾਬ ਨਾਲ ਵੀ ਵਾਧਾ ਜੁਰਮ ਕੀਤਾ ਜਾਊਗਾ ਇਹ ਤਫਤੀਸ਼ ਦਾ ਹੁਣ ਵਿਸ਼ਾ ਹੈਗਾ ਆਪਾਂ ਅੱਗੇ ਇਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ ਦੇਖੋ ਮੈਂ ਤੁਹਾਨੂੰ ਕਹਿ ਰਿਹਾ ਦਿਸ ਇਜ਼ ਟੂ अर्ਲੀ ਟੂ ਸੇ ਐਨੀਥਿੰਗ ਬਿਕੋਜ਼ ਬੰਦਿਆ ਦੀ ਗ੍ਰਿਫਤਾਰੀ ਹੋਈ ਹੈ ਸਮਾਨ ਰਿਕਵਰ ਹੋਇਆ ਹੈਗਾ ਹੁਣ ਕੋਰਟ ਵਿੱਚ ਪੇਸ਼ ਕਰਕੇ ਇਹ ਉਦੇ ਬੇਸ ਤੇ ਹੀ ਜਿਹੜਾ ਹੈਗਾ ਅਗਲੀ ਆਪਣਾ ਦੱਸ ਸਕਦੇ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਕ੍ਰਾਈਮ ਕੀਤਾ ਹੈਗਾ ਕਿ ਨਹੀਂ ਕੀਤਾ ਹੈਗਾ ਬੋਥ ਆਰ ਐਕਸ ਗਵਰਨਮੈਂਟ ਅਫੀਸ਼ਰਸ ਇੱਕ ਆਰਮੀ ਤੋਂ ਹੈਗਾ ਇੱਕ 에ਅਰ ਫੋਰਸ ਤੋਂ ਰਿਟਾਇਰ ਹੋਇਆ ਹੈਗਾ ਤੇ ਕਿਉਂਕਿ ਇਹੋ ਜਿਹਾ ਕੋਈ ਬੈਕਗ੍ਰਾਉਂਡ ਇਹਨਾਂ ਦੇ ਨਹੀਂ ਹੈਗਾ ਜੋ ਹੁਣ ਤੱਕ ਦੀ ਤਫਤੀਸ਼ ਹੈਗੀ ਹੈ ਉਹਦੇ ਨਾਲ ਅਹੀ ਲੱਗਦਾ ਹੈਗਾ ਕਿ ਇਸ ਲੇਡੀ ਦੇ ਨਾਲ ਇਹਦੀ ਸਹਿਯੋਗਤੀ ਸੀਗੀ ਔਰ ਉਹਦੇ ਕਰਕੇ ਜਿਹੜਾ ਹੈਗਾ ਇਹ ਕ੍ਰਾਈਮ ਨੂੰ ਇਹਨੇ ਅੰਜਾਮ ਦਿੱਤਾ ਹੈਗਾ। ਦੇਖੋ ਇਹ ਪਹਿਲੇ ਜਿਹੜਾ ਇਹਨਾਂ ਨੇ ਨੰਬਰ ਲਾਇਆ ਹੋਇਆ ਸੀਗਾ ਨੰਬਰ ਪਲੇਟ ਉਹ ਜਾਲੀ ਸੀਗੀ ਉਸ ਤੋਂ ਬਾਅਦ ਤਫਤੀਸ਼ ਵਿੱਚ ਸਾਨੂੰ ਜਿਹੜੀ origignal ਨੰਬਰ ਪਲੇਟ ਵੀ ਮਿਲ ਗਈ ਸੀਗੀ ਔਰ ਉਹ ਤਫਤੀਸ਼ ਦਾ ਵਿਸ਼ਾ ਹੈਗਾ ਬਾਕੀ ਉਹ ਸਾਰੇ ਫੈਕਟਸ ਆਪਾਂ ਜਿਹੜੇ ਹੈਗੇ ਨੇ ਤਫਤੀਸ਼ ਵਿੱਚ ਲੈ ਕੇ ਆ ਰਹੇ ਹਾਂ। ਜਿਹੜੀ ਉਹ ਲੇਡੀ ਦੇਖੋ ਮਡਲੀ ਤਫਤੀਸ਼ ਜਿਹੜੀ ਸਾਡੀ ਹੈਗੀ ਹੈ ਮੈਂ ਹਜੇ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਸਕਦਾ ਹੈਗਾ ਬਟ ਜਿਹੜੀ ਮਡਲੀ ਤਫਤੀਸ਼ ਹੈਗੀ ਉਹਦੇ ਵਿੱਚ ਮੈਂ ਕਹਿ ਸਕਦਾ ਹੈਗਾ ਕਿ ਇਹ ਸਾਰੀ ਗੱਲਾਂ ਉਸ ਬੰਦੇ ਦੇ ਨਾਲ ਸ਼ੇਅਰ ਕਰਦੀ ਸੀ ਜਿੰਨੇ ਕ੍ਰਾਈਮ ਕੀਤਾ ਹੈ। ਔਰ ਹੁਣ ਅੱਗੇ ਵੈਰੀਫਿਕੇਸ਼ਨ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹ ਸੋਚੀ ਸਾਜੀ ਸਮਝੀ ਸਾਜੀ ਵਿੱਚ ਹੋਇਆ ਹੈਗਾ ਜਾਂ ਫਿਰ ਉਹਦੀ ਨੌਲੇਜ ਤੋਂ ਬਿਨਾ ਹੋਇਆ ਹੈਗਾ ਔਰ ਉਹਦੇ ਬੇਸ ਤੇ ਹੀ ਜਿਹੜੀ ਅਗਲੀ ਕਾਰਵਾਈ ਉਹ ਅਮੂਲ ਵਿੱਚ ਲਿਆਂਦੀ ਜਾਊਗੀ। ਲੈਡੀਜ਼ ਨੇ ਸਰ ਹਜੇ ਤੱਕ ਸਾਡੇ ਕੋਲ ਉਹਦੇ ਵੱਲੋਂ ਕੋਈ ਕੰਪਲੇਂਟ ਨਹੀਂ ਹੈਗੀ ਹੈ। ਹੁਣ ਜਦੋਂ ਉਹਨੂੰ ਤਫ਼ਤੀਸ਼ ਵਿੱਚ ਸ਼ਾਮਲ ਕਰਾਂਗੇ ਆਪਾਂ ਉਹਦੇ ਵਿੱਚ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਸੈਕਸ਼ੂਅਲ ਹਰੈਸਮੈਂਟ ਦੀ ਵੀ ਗੱਲ ਹੈਗੀ ਹੈ ਜਿਹੜੀ ਆਪਾਂ ਆਪਣੇ ਸਾਹਮਣੇ ਆ ਰਹੀ ਹੈਗੀ ਹੈ। ਤਾਂ ਉਹ ਚੀਜ਼ਾਂ ਨੂੰ ਵਿਚਾਰਿਆ ਜਾਊਗਾ ਤਫ਼ਤੀਸ਼ ਵਿੱਚ ਔਰ ਜੋ ਬਣਦੀ ਕਾਰਵਾਈ ਉਹ ਆਪਾਂ ਕਰਾਂਗੇ। ਇਹ ਲੇਡੀ ਮੈਰਿਡ ਹਾਂਜੀ ਜਿਹੜਾ ਇਹ ਸੁਪਿੰਦਰ ਸਿੰਘ ਹੈਗਾ ਐਵੀ ਮੈਰਿਡ ਹੈਗਾ ਤੇ ਬੱਚੇ ਫੈਮਿਲੀ ਬਾਹਰ ਹੈਗੇ ਤੇ ਜਿਹੜਾ ਗੁਰਤੇਜ ਸਿੰਘ ਹੈਗਾ ਉਹ ਵੀ ਮੈਰਿਡ ਹੈਗਾ ਤੇ ਬਾਕੀ ਅੱਗੇ ਤਫ਼ਤੀਸ਼ ਜਿਹੜੀ ਹੈਗੀ ਉਹ ਚੱਲਦੀ ਪਈ ਹੈ ਦੇਖੋ ਜੀ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਜਿਹੜਾ ਉਹ ਚੈੱਕ ਔਰ ਜਿਹੜਾ ਇਹ ਕਿਦੇ ਕੋਲ ਕਾਗਜ਼ ਸੀਗਾ ਖਾਲੀ ਉਹਦੇ ਬੇਸ ਤੇ ਉਹ ਬਲੈਕਮੇਲ ਕਰਦਾ ਸੀਗਾ ਇਹ ਸਾਨੂੰ ਹੰਤਲਕ ਤਫ਼ਤੀਸ਼ ਵਿੱਚ ਆਇਆ ਹੈ ਬਟ ਉਹਦੇ ਵਿੱਚ ਕਿੰਨੀ ਸੱਚਾਈ ਹੈਗੀ ਹੈ ਇਹ ਹਜੇ ਵੈਰੀਫਿਕੇਸ਼ਨ ਜਿਹੜੀ ਹੈ ਦੱਸੂਗੀ ਇਹ 12ਵੀਂ ਜਾ ਕੇ ਆਈ ਹੈ ਕੁੜੀ ਇਹਦੇ ਨਾਲ ਹੁਣ ਉਹ ਮਤਲਬ ਮਜਬੂਰੀ ਚ ਗਈ ਹੈ ਜਾ ਵੇ ਲਿੰਗਲੀ ਗਈ ਹੈਗੀ ਉਹ ਸਾਰਾ ਕੁਝ ਦੇਖਣ ਵਾਲੀ ਗੱਲ ਹੈਗੀ ਹੈ ਕੰਸੈਂਟ ਯਾ ਨਾਨ ਕੰਸੈਂਟ ਹੈਗਾ ਤੇ ਦੁਬਈ ਦੀ ਗੱਲ ਸੁਣਨੇ ਚਾਹੀਏ ਬਾਕੀ ਉਹਨ ਵੈਰੀਫਿਕੇਸ਼ਨ ਜਿਹੜੀ ਹੈਗੀ ਉਹ ਆਪਾਂ ਉਹਨੂੰ ਵੈਰੀਫਿਕੇਸ਼ਨ ਕਰ ਰਹੇ ਆ ਡਾਕੂਮੈਂਟ ਜਦੋਂ ਆਉਣਗੇ ਤਫਤੀਸ਼ ਵਿੱਚ ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ ਲੈਡੀ ਦੀ ਏਜ ਕਿੰਨੀ ਬਾਈ ਜੀ ਮਸਲਾ ਕੀ ਸੀ ਥੋੜਾ ਦੱਸ ਦਿਓ ਤੁਹਾਡੀ ਗੱਲ ਆ ਜੇਗੀ ਸਾਹਮਣੇ ਤੁਹਾਡਾ ਪੱਖ ਰੱਖੋ ਜੇਗਾ ਮੈਂ ਗੁਰਤੇਜ ਜੀ ਮੈਂ ਵੀ ਕਰ ਇੱਕ ਗੁਰਤੇਜ ਜੀ ਪੁੱਸ ਵਾਲਿਆ ਬੰਲਾ ਦੇਖੋ ਤੁਸੀਂ ਆਪਣੀ ਗੱਲ ਕਰੋ ਦੱਸ ਦੇ ਹਰ ਥੋੜੀ ਜੀ ਜੀ ਹੈ ਕਾਰਡ ਕਿ ਤੁਹਾਨੂੰ ਵੈਸੀ ਫੜ ਲਿਆ ਗਰਿਆ ਨਹੀਂ ਕਿੱਥੋਂ ਰਹਿਣ ਵਾਲੇ ਆ ਬਾਈ ਆਰਮੀ ਚੋਂ ਆਏ ਹੋਏ ਤੁਸੀਂ ਕਿੱਥੇ ਕਿੱਥੇ ਪਹਿਲਾਂ ਕਰਿਆ ਕੁਛ ਪਿਸਟਲ ਜਿਹੜਾ ਤੁਸੀਂ ਲਿਆ ਸੀ ਕੁਝ ਹੋਰ ਕਾਰਡ ਵੀ ਕਰਿਆ ਅੱਖਾਂ ਦਾ ਲੱਗਿਆ ਕਰਦੇ ਆ ਬਾਈ ਬੱਚਿਆਂ ਦੀ ਗੱਲ ਸੀ ਕੀ ਗੱਲ ਕੀ ਸੀਗੀ ਗਨ ਬੱਚੇ ਵਾਲੀ ਸੀ ਪਿਸਟਲ ਕੋਈ ਪਹਿਲਾਂ ਵੀ ਕਰਿਆ ਕਾਂਡ ਇਹਦੇ ਨਾਲ ਇੱਧਰ ਕਿਆ ਮਸਲਾ ਹੋ ਗਿਆ ਤਾਂ ਵੀ ਇਹ ਕਾਂਡ ਕੀਤਾ ਫਿਰ ਇੱਧਰ ਨਾਲ ਕੀ ਲੈਣਾ ਦੇਣਾ ਸੀਗਾ ਜਿਹੜੀ ਗੱਡੀ ਸੀਗੀ ਗੱਡੀ ਕਿੱਥੋਂ ਲਈ ਤੁਸੀਂ ਜਿਹੜੀ ਨੰਬਰ ਵੀ ਚੇਂਜ ਕਰਿਆ ਹੋਇਆ ਸੀ ਹਾਂਜੀ ਬਾਈ ਜੀ ਦੱਸ ਦੋ ਕੁਛ ਦੱਸਣਾ ਚਲੋ 给年。